ਉਹ ਮੌਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰ ਮੈਂ ਗੱਲ ਦੱਸਣੀ ਚਾਹੁੰਨਾ ਮੌਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸੀ ਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਤੁਹਾਡਾ ਇੱਕ ਮਿਸ ਕਾਲ ਹੋ ਗਈ ਮੈਂ ਕਿਤੇ ਕਾਨਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੋਂਾਂ ਜੀ ਜੈਤੋਂ ਹੁਣ ਅੱਛਾ ਜੈਤੋਂ ਤਾਂ ਆਪਣੀ ਹੈ ਹਾਂ ਜੀ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਜੈਤੋਂ ਕਿਹਦਾ हां जी हां जी ओए ਯਾਰ ਆ ਕੋਡੇ ਕੋਡੇ ਪਾਣੀ ਚ ਰੈਲੀ ਕਰਨਾ ਹੈ ਜੀ ਹਾਜੀ 34 ਹੌਰਸ ਮਸਿਆ ਕਹਿੰਦੇ ਸਭ ਅਸੀਂ ਲੈ ਜਿੱਤੇ ਆਇਆ ਜੀ ਉਹਦਾ ਕੋਡੇ ਕੋਡੇ ਸੀ ਤੇ ਉਹ ਜੀ ਦਾ ਆਪਣਾ ਭਰਾ ਹੈ ਤੇ ਬਹੁਤ ਗਰੀਬ ਘਰ ਝੋਟਿਆ ਆ ਮੁੰਡਾ ਮੈਂ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਹੁੰਚਾ ਫੜੋ ਪਹਿਨੋਂ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ 'ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਮੈਂ ਜਲੰਧਰ ਆ ਇਸ ਵਕਤ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੋਸ਼ਿਆਰ ਕੋੜ ਕੋੜੀ ਦਾ ਪਿੰਡ ਤੇ ਸੂਏ ਕੋਲੇ ਜੀ ਤੇ ਉਹਨਾਂ ਜਲੰਧਰ ਆ ਗਿਆ ਜੀ ਤੇ ਅਜੇ ਤੇ ਫੋਨ ਆਇਆ ਮੈਂ ਕਿਹਾ ਮੈਂ ਕਰ ਲੈਣਾ ਤੇ ਜੱਤੋਂ ਆਨੇ ਚੱਕਦੇ ਹੋ ਫਿਰ ਆਵਾਜ਼ ਵੀ ਬਾਦੀ ਜਿੰਦਾਬਾਦ ਜਿੰਦਾਬਾਦ ਬਾਦੀ ਜਿੰਦਾਬਾਦ ਇਹ ਕੌਣ ਹੈ ਇਹ ਪਹਿਲਾ ਸ਼ਕਤੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਪੈਂਡ ਦੀ ਦੱਸਦੇ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫਰੀਦਕੋਟ ਤੋਂ ਜੀ ਸੀਮਰਾਨੀ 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 ਜੀ ਜ਼ਿਲ੍ਹਾ ਫਰੀਦਕੋਟ ਤੋਂ ਆ ਮੈਂ ਜਾੜਨਾ ਜਾੜਨਾ ਮੈਂ ਜਾੜਨਾ ਕੀ ਬਾਤ ਵਾ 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 ਮੈਂ ਤੁਹਾਡੀ ਐਟ ਰੱਖਿਆ ਨੀ ਜੀ ਭਾਟੀ ਨਾਲ ਆ ਭਾਡੇ ਵਾਂਗੂ ਆ ਇੰਹੀਂ ਖੜਾਂਗੇ ਤੇ ਬਸ ਹੁਣ ਇੱਕ ਵਕਤ ਮੈਂ ਆਉਂਗਾ ਜੀ ਕਾਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਚੱਤੋਂ ਕਿਆ ਬਾਤ ਥੈਂਕ ਯੂ ਸੋ ਮੱਚ ਅਮੋਲਕ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਤੇ ਜਿੱਥੇ ਮਰਜ਼ੀ ਟਾ ਦੇਉ ਹਾਂ ਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜੂ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਸਾਰਿਆਂ ਨੂੰ ਹੰਕਮਾਨ ਜਿੰਦਾਬਾਦ ਥੈਂਕ ਯੂ ਮਾਨ ਸਾਹਿਬ ਧੰਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਸਸਿਕਾ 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 Subscribe to One India channel and never miss an update.